ਹਾਈ ਪਾਵਰ ਕਰੰਟ ਆਇਆ।
ਬਾਬਾ ਜੀ ਨਹੀਂ। ਹੈਲੋ, ਹੈਲੋ, ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਕੀਰਤਨ ਤੇ ਆਏ ਆ ਇੱਧਰ ਤੇ ਤੁਸੀਂ ਲਾ ਲਓ, ਸ਼ਾਇਦ ਮੇਰੇ ਲੱਗਦਾ ਟਾਈਮ ਲੱਗ ਜਾਣਾ ਜੀ। ਹਾਂ ਹਾਂ, ਧਰਮਪੁਰਾ ਬਾਜ਼ਾਰ ਪਹੁੰਚੇ ਹਲੇ। ਓਕੇ ਜੀ। ਪਟਿਆਲੇ ਆ ਗਿਆ ਜੀ ਨਗਰ ਕੀਰਤਨ, ਧਰਮਪੁਰਾ ਬਾਜ਼ਾਰ। ਅਸਾਮ ਤੋਂ ਨਗਰ ਕੀਰਤਨ ਆਇਆ ਆਹ ਵਾਲਾ ਤੇ ਸ਼ਹਿਰ ਪਟਿਆਲੇ 'ਚ ਸਵਾਗਤ ਹੋ ਰਿਹਾ ਨਗਰ ਕੀਰਤਨ ਦਾ।
ਪੰਜ ਪਿਆਰੇ ਸਾਹਿਬਾਨ ਸਰੋਪੇ ਦਿੱਤੇ ਜਾ ਰਹੇ ਆ ਮੁਹੱਲਾ ਨਿਵਾਸੀਆਂ ਵੱਲੋਂ। ਗੱਡੀ ਵਿੱਚ ਸ਼ਸਤਰ ਪਏ ਆ ਗੁਰੂ ਸਾਹਿਬਾਨ ਦੇ, ਉਹ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਸ਼ਸਤਰਾਂ ਦੇ ਜੀ। ਇਹ ਬੱਸ ਦੇਖੋ ਜਿਹੜੀ ਆਈ ਹੈ ਨਗਰ ਕੀਰਤਨ ਚ, ਇਸ ਵਕਤ ਅੰਮ੍ਰਿਤਸਰ ਦਾ ਨੰਬਰ ਹੈ ਇਹਦਾ। ਆ ਤੁਸੀਂ ਦੇਖੋਗੇ ਨਗਰ ਕੀਰਤਨ ਚ ਸ਼ਸਤਰਾਂ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਆ। ਅੱਧੇ ਸ਼ਸਤਰ ਦੂਜੇ ਪਾਸੇ ਲੱਗੇ ਸੀ, ਅੱਧੇ ਲੱਗੇ ਆ। ਉਹ ਮਹਾਰਾਜ ਸੁੰਦਰ ਪਾਲਕੀ ਸਾਹਿਬ। ਨਗਰ ਕੀਰਤਨ ਅਨਾਰਦਾਨਾ ਚੌਂਕ ਵੱਲ ਵਧਦਾ ਹੋਇਆ। ਜਿਹੜੀ ਪਟਿਆਲੇ ਦੀ ਸੰਗਤਾਂ ਦਰਸ਼ਨ ਕਰਨਾ ਚਾਹੁੰਦੀਆਂ ਨੇ, ਅਨਾਰਦਾਨਾ ਚੌਂਕ ਤੋਂ ਇਹ ਅਦਾਲਤ ਬਾਜ਼ਾਰ ਜਾਊਗਾ, ਬਾਣ ਬਾਜ਼ਾਰ ਹੁੰਦਾ ਹੋਇਆ ਰਗੋ ਮਾਜਰਾ ਤੇ ਮੋਤੀ ਬਾਗ ਸਾਹਿਬ ਤੱਕ ਜਾਊਗਾ। ਸ਼ਹਿਰ ਨਿਵਾਸੀ ਨਗਰ ਕੀਰਤਨ ਦੀ ਸਵਾਗਤ ਵਿੱਚ ਲੱਗੇ ਹੋਏ ਆ।
ਮਹਾਨ ਸੇਵਾ ਰਾਜਨ ਜੀ ਦੀ।
ਅੱਜ ਜਾਗਰੂਕ ਯਾਤਰਾ ਪਟਨਾ ਸਾਹਿਬ। ਪਟਨਾ ਸਾਹਿਬ ਤੋਂ ਜਾਗਰਤੀ ਯਾਤਰਾ ਆਈ ਆ। ਅੱਗੇ ਸ਼ਬਦ ਚੌਂਕੀ ਜੱਥਾ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ, ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣਾ ਜੱਥਾ ਹੈ। ਅੱਗੇ ਸ਼ਬਦ ਹਾਜ਼ਰੀ ਭਰਦੀ ਹੋਈ। ਆਪਾਂ ਚੱਲਦੇ ਹਾਂ ਸ਼ਬਦ ਚੌਂਕੀ ਜੱਥੇ ਵੱਲ ਜੀ।